ਸਾਲ ਸੀ 1669। ਇਤਿਹਾਸ ਇੱਕ ਅਜਿਹੇ ਮੋੜ ਤੇ ਖੜ੍ਹਾ ਸੀ ਜਿੱਥੇ ਇੱਕ ਬਹੁਤ ਹੀ ਖਾਸ ਕਹਾਣੀ ਲਿਖੀ ਜਾਣੀ ਸੀ। ਇਹ ਕਹਾਣੀ ਸਿਰਫ ਵਿਸ਼ਵਾਸ ਦੇ ਸੰਕਟ ਦੀ ਨਹੀਂ, ਬਲਕਿ ਇੱਕ ਅਜਿਹੀ ਕੁਰਬਾਨੀ ਦੀ ਹੈ ਜਿਸ ਦੀ ਮਿਸਾਲ ਦੁਨੀਆ ਵਿੱਚ ਕਿਤੇ ਹੋਰ ਨਹੀਂ ਮਿਲਦੀ। ਚਲੋ, ਅੱਜ ਉਸ ਪਲ ਨੂੰ ਸਮਝਦੇ ਹਾਂ ਜਿਸ ਨੇ ਸਭ ਕੁਝ ਬਦਲ ਕੇ ਰੱਖ ਦਿੱਤਾ।
ਜਾਂ ਤਾਂ ਇਸਲਾਮ ਕਬੂਲ ਕਰੋ ਜਾਂ ਮਰਨ ਲਈ ਤਿਆਰ ਹੋ ਜਾਓ। ਸੋਚੋ, ਇਹ ਸਿਰਫ ਸ਼ਬਦ ਨਹੀਂ ਸਨ, ਇੱਕ ਸਿੱਧਾ ਸਾਦਾ ਸਖਤ ਹੁਕਮ ਸੀ ਜੋ ਗਵਰਨਰ ਇਫਤਿਕਾਰ ਖਾਨ ਨੇ ਕਸ਼ਮੀਰੀ ਪੰਡਿਤਾਂ ਨੂੰ ਸੁਣਾਇਆ। ਇੱਕ ਪਾਸੇ ਜ਼ਿੰਦਗੀ ਤੇ ਦੂਜੇ ਪਾਸੇ ਧਰਮ, ਇਸ ਤੋਂ ਔਖਾ ਫੈਸਲਾ ਹੋਰ ਕੀ ਹੋ ਸਕਦਾ ਹੈ?
ਕਸ਼ਮੀਰ, ਜਿਸ ਨੂੰ ਧਰਤੀ ਤੇ ਸਵਰਗ ਕਿਹਾ ਜਾਂਦਾ ਹੈ, ਖੂਬਸੂਰਤ ਵਾਦੀਆਂ, ਪਰ ਉਹਨਾਂ ਦਿਨਾਂ 'ਚ ਉੱਥੇ ਡਰ ਦੇ ਕਾਲੇ ਬੱਦਲ ਮੰਡਰਾ ਰਹੇ ਸਨ। ਇੱਕ ਸ਼ਾਹੀ ਫਰਮਾਨ ਨੇ ਇੱਕ ਪੂਰੇ ਭਾਈਚਾਰੇ ਦਾ ਭਵਿੱਖ ਸਵਾਲਾਂ ਦੇ ਘੇਰੇ ਵਿੱਚ ਲਿਆ ਖੜ੍ਹਾ ਕੀਤਾ ਸੀ।
ਤਾਂ ਇਹ ਸਭ ਸ਼ੁਰੂ ਕਿਵੇਂ ਹੋਇਆ? ਦੇਖੋ, ਔਰੰਗਜ਼ੇਬ ਦੀ ਇੱਕ ਸੋਚੀ ਸਮਝੀ ਨੀਤੀ ਸੀ। ਉਹਦਾ ਮੰਨਣਾ ਸੀ ਕਿ ਜੇਕਰ ਗਿਆਨ ਅਤੇ ਸਤਿਕਾਰ 'ਚ ਸਭ ਤੋਂ ਉੱਚੇ ਮੰਨੇ ਜਾਣ ਵਾਲੇ ਕਸ਼ਮੀਰੀ ਪੰਡਿਤਾਂ ਨੂੰ ਇਸਲਾਮ ਕਬੂਲ ਕਰਵਾ ਲਿਆ, ਤਾਂ ਬਾਕੀ ਪੂਰਾ ਹਿੰਦੁਸਤਾਨ ਤਾਂ ਆਪਣੇ ਆਪ ਹੀ ਝੁਕ ਜਾਵੇਗਾ। ਇਸੇ ਕਰਕੇ ਨਿਸ਼ਾਨਾ ਬਹੁਤ ਸੋਚ ਸਮਝ ਕੇ ਚੁਣਿਆ ਗਿਆ ਸੀ।
ਹੁਣ ਇਸ ਅਸੰਭਵ ਜਿਹੀ ਚੋਣ ਦਾ ਸਾਹਮਣਾ ਕਰਦੇ ਹੋਏ ਪੰਡਿਤਾਂ ਨੇ ਸੋਚਣ ਲਈ 6 ਮਹੀਨਿਆਂ ਦੀ ਮੋਹਲਤ ਮੰਗੀ ਤੇ ਉਹ ਮਿਲ ਵੀ ਗਈ। 6 ਮਹੀਨੇ ਸੁਣਨ 'ਚ ਤਾਂ ਲੱਗਦਾ ਕਾਫੀ ਸਮਾਂ ਹੈ, ਪਰ ਜਦੋਂ ਹਰ ਪਲ ਸਿਰ ਤੇ ਮੌਤ ਦੀ ਤਲਵਾਰ ਲਟਕ ਰਹੀ ਹੋਵੇ, ਤਾਂ ਇਹ ਸਮਾਂ ਉਡੀਕ ਤੇ ਉਮੀਦ ਦੀ ਇੱਕ ਆਖਰੀ ਕੋਸ਼ਿਸ਼ ਬਣ ਜਾਂਦਾ ਹੈ।
ਤੇ ਸਭ ਤੋਂ ਵੱਡਾ ਸਵਾਲ ਹੁਣ ਇਹੀ ਸੀ, ਜਦੋਂ ਚਾਰੇ ਪਾਸੇ ਅੰਧੇਰਾ ਹੋਵੇ, ਹਰ ਦਰਵਾਜ਼ਾ ਬੰਦ ਨਜ਼ਰ ਆਵੇ, ਤਾਂ ਮਨ 'ਚ ਇੱਕੋ ਹੀ ਸਵਾਲ ਗੂੰਜਦਾ ਹੈ, ਕੌਣ? ਕੌਣ ਹੈ ਜੋ ਇਸ ਮੁਸ਼ਕਿਲ ਘੜੀ ਵਿੱਚ ਧਰਮ ਅਤੇ ਜਾਨ ਦੋਵਾਂ ਦੀ ਰੱਖਿਆ ਲਈ ਅੱਗੇ ਆਵੇਗਾ?
ਅਤੇ ਇਸੇ ਕੌਣ ਦੇ ਜਵਾਬ ਦੀ ਤਲਾਸ਼ ਵਿੱਚ ਇੱਕ ਸਫ਼ਰ ਸ਼ੁਰੂ ਹੋਇਆ। ਇਹ ਕੋਈ ਆਮ ਸਫ਼ਰ ਨਹੀਂ ਸੀ। ਇਹ ਉਮੀਦ ਦੀ ਇੱਕ ਬਹੁਤ ਹੀ ਮੱਧਮ ਜਿਹੀ ਕਿਰਨ ਦੇ ਸਹਾਰੇ ਸ਼ੁਰੂ ਕੀਤੀ ਗਈ ਇੱਕ ਤੀਰਥ ਯਾਤਰਾ ਸੀ।
ਉਸ ਨਿਰਾਸ਼ਾ ਦੇ ਮਾਹੌਲ ਵਿੱਚ ਇੱਕ ਨਾਮ ਸਾਹਮਣੇ ਆਇਆ, ਗੁਰੂ ਤੇਗ ਬਹਾਦਰ ਜੀ ਦਾ, ਗੁਰੂ ਨਾਨਕ ਦੇਵ ਜੀ ਦੇ ਨੌਵੇਂ ਵਾਰਿਸ। ਉਹਨਾਂ ਦੀ ਪਹਿਚਾਣ ਹੀ ਇਹ ਸੀ ਕਿ ਉਹ ਜ਼ੁਲਮ ਦੇ ਖਿਲਾਫ ਡਟ ਕੇ ਖੜ੍ਹੇ ਸਨ। ਸੋ ਪੰਡਤਾਂ ਲਈ ਇਹ ਆਖਰੀ ਉਮੀਦ ਦੀ ਕਿਰਨ ਸਨ।
ਤਾਂ ਫਿਰ ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਵਿੱਚ ਇੱਕ ਵਫਦ ਤੁਰ ਪਿਆ। ਮੰਜ਼ਿਲ ਸੀ ਸ਼੍ਰੀ ਅਨੰਦਪੁਰ ਸਾਹਿਬ, ਗੁਰੂ ਤੇਗ ਬਹਾਦਰ ਜੀ ਦਾ ਦਰਬਾਰ। ਜ਼ਰਾ ਕਲਪਨਾ ਕਰੋ ਉਹਨਾਂ ਦੀ ਹਾਲਤ ਦੀ। ਅੱਖਾਂ 'ਚ ਹੰਝੂ ਸਨ, ਦਿਲ ਡਰ ਨਾਲ ਭਰਿਆ ਹੋਇਆ ਸੀ, ਪਰ ਫਿਰ ਵੀ ਇੱਕ ਛੋਟੀ ਜਿਹੀ ਆਸ ਬਾਕੀ ਸੀ।
ਅਤੇ ਹੁਣ ਅਸੀਂ ਕਹਾਣੀ ਦੇ ਉਹ ਸਭ ਤੋਂ ਅਹਿਮ ਮੋੜ ਤੇ ਪਹੁੰਚਦੇ ਹਾਂ, ਗੁਰੂ ਸਾਹਿਬ ਦੇ ਦਰਬਾਰ ਵਿੱਚ ਉਹ ਪਲ ਜਦੋਂ ਇੱਕ ਇਤਿਹਾਸਿਕ ਫੈਸਲਾ ਲਿਆ ਜਾਣਾ ਸੀ।
ਜਦੋਂ ਪੰਡਤਾਂ ਨੇ ਆਪਣੀ ਪੂਰੀ ਦਰਦ ਭਰੀ ਕਹਾਣੀ ਸੁਣਾਈ, ਤਾਂ ਪੂਰੇ ਦਰਬਾਰ ਵਿੱਚ ਇੱਕ ਡੂੰਘੀ ਚੁੱਪ ਛਾ ਗਈ। ਗੁਰੂ ਸਾਹਿਬ ਦੇ ਚਿਹਰੇ ਤੇ ਇਸ ਸਥਿਤੀ ਦੀ ਗੰਭੀਰਤਾ ਸਾਫ਼ ਦਿਖਾਈ ਦੇ ਰਹੀ ਸੀ। ਉਹ ਸਮਝ ਗਏ ਸਨ ਕਿ ਇਹ ਮਸਲਾ ਬਹੁਤ ਵੱਡਾ ਹੈ ਤੇ ਇਸ ਦਾ ਹੱਲ ਵੀ ਕੋਈ ਆਮ ਨਹੀਂ ਹੋ ਸਕਦਾ।
ਉਸ ਗੰਭੀਰ ਮਾਹੌਲ ਨੂੰ ਇੱਕ ਮਾਸੂਮ ਜਿਹੀ ਆਵਾਜ਼ ਨੇ ਤੋੜਿਆ। ਇਹ ਆਵਾਜ਼ ਸੀ ਗੁਰੂ ਸਾਹਿਬ ਦੇ ਸਿਰਫ 9 ਸਾਲ ਦੇ ਬੇਟੇ ਬਾਲਕ ਗੋਬਿੰਦ ਰਾਏ ਦੀ। ਆਪਣੇ ਪਿਤਾ ਨੂੰ ਇੰਨਾ ਚਿੰਤਿਤ ਦੇਖ ਕੇ ਉਹਨਾਂ ਨੇ ਪੁੱਛ ਹੀ ਲਿਆ, "ਪਿਤਾ ਜੀ, ਤੁਸੀਂ ਇੰਨੇ ਡੂੰਘੇ ਵਿਚਾਰਾਂ ਵਿੱਚ ਕਿਉਂ ਹੋ?"
ਤਾਂ ਗੁਰੂ ਸਾਹਿਬ ਨੇ ਆਪਣੇ ਬੇਟੇ ਨੂੰ ਜਵਾਬ ਦਿੱਤਾ। ਉਹਨਾਂ ਨੇ ਸਮਝਾਇਆ ਕਿ ਜ਼ੁਲਮ ਦਾ ਇਹ ਹਨੇਰਾ ਇੰਨਾ ਸੰਘਣਾ ਹੋ ਚੁੱਕਿਆ ਹੈ ਕਿ ਇਸ ਨੂੰ ਦੂਰ ਕਰਨ ਲਈ ਕਿਸੇ ਮਹਾਨ ਆਤਮਾ ਨੂੰ, ਕਿਸੇ ਮਹਾਂਪੁਰਖ ਨੂੰ ਆਪਣੀ ਕੁਰਬਾਨੀ ਦੇਣੀ ਪਵੇਗੀ। ਇਸ ਦਾ ਹੱਲ ਸਿਰਫ ਇੱਕ ਮਹਾਨ ਬਲੀਦਾਨ ਹੀ ਕਰ ਸਕਦਾ ਹੈ।
ਅਤੇ ਫਿਰ ਬਾਲਕ ਗੋਬਿੰਦ ਰਾਏ ਦਾ ਉਹ ਇਤਿਹਾਸਕ ਜਵਾਬ ਆਇਆ ਜਿਸ ਨੇ ਸਭ ਕੁਝ ਸਾਫ਼ ਕਰ ਦਿੱਤਾ। ਤੁਹਾਡੇ ਤੋਂ ਵੱਡਾ ਮਹਾਨ ਪੁਰਖ ਹੋਰ ਕੌਣ ਹੋ ਸਕਦਾ ਹੈ? ਇਹ ਸ਼ਬਦ ਸੁਣਦਿਆਂ ਹੀ ਗੁਰੂ ਸਾਹਿਬ ਨੂੰ ਆਪਣਾ ਰਸਤਾ ਮਿਲ ਗਿਆ। ਇਹ ਜਵਾਬ ਸਿਰਫ ਇੱਕ ਬੱਚੇ ਦਾ ਨਹੀਂ ਸੀ, ਇਹ ਤਾਂ ਜਿਵੇਂ ਭਵਿੱਖ ਨੇ ਖੁਦ ਵਰਤਮਾਨ ਨੂੰ ਰਾਹ ਦਿਖਾਇਆ ਹੋਵੇ।
ਅਤੇ ਇਸ ਪਲ ਤੋਂ ਬਾਅਦ ਜੋ ਫੈਸਲਾ ਗੁਰੂ ਸਾਹਿਬ ਨੇ ਲਿਆ, ਉਹ ਸਿਰਫ ਇੱਕ ਸਮੂਹ ਜਾਂ ਇੱਕ ਭਾਈਚਾਰੇ ਲਈ ਨਹੀਂ ਸੀ। ਨਹੀਂ, ਇਹ ਤਾਂ ਪੂਰੀ ਮਨੁੱਖਤਾ ਦੇ ਸਿਧਾਂਤਾਂ ਲਈ ਇੱਕ ਪੈਂਤੜਾ ਸੀ, ਇੱਕ ਸਟੈਂਡ ਸੀ।
ਇਹ ਕੋਈ ਬੇਨਤੀ ਨਹੀਂ ਸੀ, ਇਹ ਇੱਕ ਸਿੱਧੀ ਚੁਣੌਤੀ ਸੀ। ਗੁਰੂ ਸਾਹਿਬ ਨੇ ਕਿਹਾ, ਜਾਓ, ਬਾਦਸ਼ਾਹ ਨੂੰ ਕਹਿ ਦਿਓ, ਜੇ ਤੁਸੀਂ ਮੈਨੂੰ ਮੁਸਲਮਾਨ ਬਣਾ ਲਿਆ ਤਾਂ ਇਹ ਸਾਰੇ ਪੰਡਿਤ ਆਪਣੇ ਆਪ ਹੀ ਬਣ ਜਾਣਗੇ। ਸੋਚੋ, ਉਹਨਾਂ ਨੇ ਸਾਰਾ ਭਾਰ, ਸਾਰੀ ਜ਼ਿੰਮੇਵਾਰੀ ਆਪਣੇ ਮੋਢਿਆਂ ਤੇ ਚੁੱਕ ਲਈ।
ਅਤੇ ਇੱਥੇ ਹੀ ਗੁਰੂ ਸਾਹਿਬ ਦੇ ਫੈਸਲੇ ਦੀ ਅਸਲ ਮਹਾਨਤਾ ਸਮਝ ਆਉਂਦੀ ਹੈ। ਮਸਲਾ ਇੱਕ ਖਾਸ ਭਾਈਚਾਰੇ ਦਾ ਸੀ, ਪਰ ਉਹਨਾਂ ਨੇ ਇਸ ਨੂੰ ਇੱਕ ਵਿਸ਼ਵ ਵਿਆਪੀ ਸਿਧਾਂਤ ਵਿੱਚ ਬਦਲ ਦਿੱਤਾ। ਇਹ ਲੜਾਈ ਸਿਰਫ ਕਸ਼ਮੀਰੀ ਪੰਡਤਾਂ ਦੀ ਨਹੀਂ ਰਹੀ, ਇਹ ਹਰ ਇੱਕ ਇਨਸਾਨ ਦੇ ਆਪਣੇ ਵਿਸ਼ਵਾਸ ਨੂੰ ਆਜ਼ਾਦੀ ਨਾਲ ਮੰਨਣ ਦੇ ਹੱਕ ਦੀ ਲੜਾਈ ਬਣ ਗਈ।
ਇਸੇ ਕਰਕੇ ਅੱਜ ਵੀ ਇਸ ਕੁਰਬਾਨੀ ਨੂੰ ਮਨੁੱਖੀ ਅਧਿਕਾਰਾਂ, ਯਾਨੀ ਕਿ ਹਿਊਮਨ ਰਾਈਟਸ ਦੀ ਰੱਖਿਆ ਦਾ ਇੱਕ ਬੁਨਿਆਦੀ ਪਲ ਮੰਨਿਆ ਜਾਂਦਾ ਹੈ। ਇਹ ਕਿਸੇ ਇੱਕ ਧਰਮ ਲਈ ਨਹੀਂ, ਸਗੋਂ ਹਰ ਧਰਮ ਦੀ ਆਜ਼ਾਦੀ ਲਈ ਇੱਕ ਪੈਂਤੜਾ ਸੀ। ਸੱਚੀਂ, ਪੂਰੇ ਇਤਿਹਾਸ ਵਿੱਚ ਇਹੋ ਜਿਹੀ ਮਿਸਾਲ ਲੱਭਣੀ ਬਹੁਤ ਔਖੀ ਹੈ।
ਅਤੇ ਇਹ ਸਾਰਾ ਕਾਰਜ, ਇਹ ਮਹਾਨ ਕੁਰਬਾਨੀ ਉਹਨਾਂ ਦੀ ਇੱਕ ਬੁਨਿਆਦੀ ਸਿੱਖਿਆ ਤੇ ਆਧਾਰਿਤ ਸੀ।
ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ।
ਮਤਲਬ ਬਹੁਤ ਸਿੱਧਾ ਤੇ ਸਾਫ਼ ਹੈ, ਨਾ ਕਿਸੇ ਨੂੰ ਡਰਾਓ ਤੇ ਨਾ ਹੀ ਕਿਸੇ ਤੋਂ ਡਰੋ, ਨਿਡਰ ਹੋ ਕੇ ਜੀਓ।
ਤਾਂ ਇਹ ਕਹਾਣੀ ਸਾਨੂੰ ਅੱਜ ਇੱਕ ਬਹੁਤ ਵੱਡੇ ਸਵਾਲ ਤੇ ਲਿਆ ਕੇ ਛੱਡ ਦਿੰਦੀ ਹੈ। ਸੋਚਣ ਵਾਲੀ ਗੱਲ ਹੈ ਕਿ ਕਿਸੇ ਹੋਰ ਦੇ ਹੱਕਾਂ ਲਈ ਖੜ੍ਹੇ ਹੋਣ ਦਾ ਅਸਲ ਮਤਲਬ ਕੀ ਹੈ, ਖਾਸ ਕਰਕੇ ਜਦੋਂ ਉਹ ਹੱਕ ਤੁਹਾਡੇ ਆਪਣੇ ਧਰਮ ਜਾਂ ਭਾਈਚਾਰੇ ਦੇ ਨਾ ਹੋਣ। ਇਹ ਇੱਕ ਅਜਿਹਾ ਸਵਾਲ ਹੈ ਜੋ ਉਸ ਸਮੇਂ ਵੀ ਜ਼ਰੂਰੀ ਸੀ ਤੇ ਸ਼ਾਇਦ ਅੱਜ ਉਸ ਤੋਂ ਵੀ ਵੱਧ ਜ਼ਰੂਰੀ ਹੈ।